ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਿਹਾ ਸੀ, ਇਹ ਗ਼ੁਲਾਮੀ ਨੂੰ ਗਲੋਂ ਲਾਹੁਣਾ ਪੈਣਾ। ਇਹ ਹੁਣ ਤੁਸੀਂ ਦੇਖ ਲਓ ਵੀ ਅੱਜ ਲਾਹੁਣਾ, ਅੱਜ ਲੜਨਾ, ਕੱਲ੍ਹ ਲੜਨਾ ਕਿ ਪਰਸੋਂ ਲੱਗਣਾ, ਪਰਸੋਂ ਲੜਨਾ, ਇਹ ਸਾਡੇ ਤੇ ਆ ਹੁਣ, ਇਹ ਸਾਨੂੰ ਗ਼ੁਲਾਮੀ ਨੂੰ ਗਲੋਂ ਲਾਹੁਣਾ ਪੈਣਾ। ਮਿੱਤਰੋ, ਲੜਾਈ ਆ ਜਿਹੜੀ, ਸੰਘਰਸ਼ ਆ, ਉਹ ਸਿਦਕ ਨਾਲ ਹੀ ਨਿਭਾਏ ਜਾਂਦੇ ਆ, ਉੱਥੇ ਸਮਰਪਣ ਹੋ ਕੇ ਸਿਰ ਦੇਣੇ ਪੈਂਦੇ ਆ, ਸਿਰ ਤੋਂ ਬਿਨਾਂ ਸੰਘਰਸ਼ ਨਹੀਂ ਲੜੇ ਜਾਂਦੇ। ਲੋ ਕਿਹੜਾ ਦੱਸੋ ਸਮਰਪਣ ਨਹੀਂ ਆ ਇੱਥੇ? ਆ ਧੁੱਪ 'ਚ ਖੜੇ ਆ ਜਿਹੜੇ, ਜਿਹੜੇ ਮਰਜ਼ੀ ਤੋਂ ਸਿਰ ਮੰਗ ਲਓ, ਵੰਗਾਰਨੇ ਪੈਂਦੇ ਆ। ਨੌਜਵਾਨਾਂ ਨੂੰ ਵੰਗਾਰੋ ਤਾਂ ਸਹੀ, ਜਿਹੜੀ ਗੁਰੂਆਂ ਦੀ ਚਿਣਗ ਇਹਨਾਂ ਦੇ ਅੰਦਰ ਆ, ਉਹ ਚਿਣਗ ਹਜੇ ਵੀ ਹੈਗੀ। ਦੋ ਤਿੰਨ ਗੱਲਾਂ ਬੜੀਆਂ ਜ਼ਰੂਰੀ ਆ ਲੜਾਈ ਲੜਨ ਲਈ। ਸੋ ਸਭ ਤੋਂ ਪਹਿਲਾਂ ਕੌਮ ਨੂੰ ਇਹ ਪਤਾ ਹੋਣਾ ਚਾਹੀਦਾ ਸਾਡਾ ਦੁਸ਼ਮਣ ਕੌਣ ਆ। ਦੂਜੀ ਗੱਲ, ਸਾਨੂੰ ਇਹ ਪਤਾ ਹੋਣਾ ਚਾਹੀਦਾ ਅਸੀਂ ਕੌਣ ਆ। ਤੀਜਾ ਗੋਲਡਨ ਪ੍ਰਿੰਸੀਪਲ, ਬਾਈ ਧਿਆਨ ਨਾਲ ਸੁਣ ਲਿਓ ਇਹ, ਲੜਾਈਆਂ ਪਹਿਲਾਂ ਜਿੱਤੀਆਂ ਜਾਂਦੀਆਂ, ਫੇਰ ਲੜੀਆਂ ਜਾਂਦੀਆਂ। ਅਸੀਂ ਹਮੇਸ਼ਾ ਲੜਾਈਆਂ ਪਹਿਲਾਂ ਲੜਦੇ ਆਂ, ਫਿਰ ਜਿੱਤਣ ਦੀ ਆਸ ਕਰਦੇ ਆਂ। ਸਾਡੇ ਕੋਲੇ ਜਿੱਤ ਨਹੀਂ ਸਾਡੇ ਹੱਥ 'ਚ ਆਉਂਦੀ। ਲੜਾਈ ਪਹਿਲਾਂ ਲੜਨੀ ਪੈਂਦੀ ਆ, ਪਹਿਲਾਂ ਸਟ੍ਰੈਟਜਾਈਜ਼ ਕਰਨੀ ਪੈਂਦੀ ਆ, ਉਹਦੀ ਵਿਉਂਤ ਘੜਨੀ ਪੈਂਦੀ ਆ, ਫੇਰ ਜਿੱਤੀ ਨਹੀਂ ਜਾਂਦੀ ਆ।